3 ਤੋਂ 4 ਦਿਨ ਦਾ ਟ੍ਰੀਟਮੈਂਟ ਹੋਇਆ, ਵਿਦਆਊਟ ਆਪਰੇਟ ਇਹਨਾਂ ਨੂੰ ਬੈਟਰ ਹੁਣ ਮਹਿਸੂਸ ਕਰਨ ਦੇ ਆ, ਠੀਕ ਹੋ ਗਏ ਆ। ਕੁਝ ਇੰਜੈਕਸ਼ਨਸ ਵਗੈਰਾ ਇਹਨਾਂ ਨੇ ਲਗਾਏ ਆ, ਉਹ ਵੀ ਵਧੀਆ ਕੀਤਾ ਇਹਨਾਂ ਨੇ, ਬਹੁਤ ਵਧੀਆ ਟ੍ਰੀਟਮੈਂਟ ਕੀਤਾ।
ਵੀ ਮਹਾਜਨ medcity ਹਸਪੀਟਲ ਬਹੁਤ ਵਧੀਆ, ਸਟਾਫ ਵੀ ਮਤਲਬ ਪੂਰਾ ਧਿਆਨ ਰੱਖਦਾ ਸਾਨੂੰ, ਮਤਲਬ ਇੱਥੇ ਰਹਿਣ ਦੀ ਵੀ ਨਹੀਂ ਲੋੜ ਪੈਂਦੀ ਵੀ ਮਰੀਜ਼ ਦਾ ਪੂਰਾ ਧਿਆਨ ਰੱਖਦੇ ਨੇ।
ਮੇਰਾ ਨਾਮ ਜੀ ਸ਼ਰਨਜੀਤ ਸਿੰਘ।
ਤੇ ਸਰ, ਇਹ ਕੌਣ ਹੈਗੇ ਜੀ ਤੁਹਾਡੇ?
ਮੇਰੇ ਤਾਇਆ ਜੀ ਨੇ।
ਹਾਂਜੀ, ਤੇ ਕੀ ਪ੍ਰੋਬਲਮ ਹੋਈ ਸਰ?
ਇਹਨਾਂ ਨੂੰ 2 ਦਿਨ ਪਹਿਲਾਂ ਸਿਰ ਦੇ ਵਿੱਚ ਇਹਨਾਂ ਦੇ ਇੱਕ ਐਕਸੀਡੈਂਟ ਹੋਣ ਦੇ ਕਾਰਨ ਕਲੌਟਸ ਬਣ ਗਏ ਸੀ, ਠੀਕ ਹੈ। ਅਸੀਂ ਫਿਰ ਇੱਥੇ ਮਹਾਜਨ medcity ਹਸਪੀਟਲ ਲੈ ਕੇ ਆਏ ਆ ਇਹਨਾਂ ਨੂੰ ਤੇ 3 ਤੋਂ 4 ਦਿਨ ਦਾ ਟ੍ਰੀਟਮੈਂਟ ਹੋਇਆ, ਵਿਦਆਊਟ ਆਪਰੇਟ ਇਹਨਾਂ ਨੂੰ ਬੈਟਰ ਹੁਣ ਮਹਿਸੂਸ ਕਰਨ ਦੇ ਆ, ਠੀਕ ਹੋ ਗਏ ਆ।
ਤੇ ਕਲਾਉਡ ਬਿਲਕੁਲ ਮੈਲਟ ਹੋ ਗਿਆ?
ਹਾਂ, ਬਿਲਕੁਲ ਮੈਲਟ ਹੋ ਚੁੱਕੇ ਆ ਇਹਨਾਂ ਦੇ
ਦਵਾਈਆਂ ਨਾਲ ਹੀ ਕੀਤਾ ਜਾਂ ਇਹਨਾਂ ਨੇ ਆਪਰੇਟ ਕੀਤਾ?
ਨਹੀਂ, ਆਪਰੇਟ ਨਹੀਂ ਹੋਇਆ, ਮੀਨਸ ਮੈਡੀਸਨ ਵਗੈਰਾ ਹੀ ਤੇ ਕੁਝ ਇੰਜੈਕਸ਼ਨਸ ਵਗੈਰਾ ਇਹਨਾਂ ਨੇ ਲਗਾਏ ਆ, ਉਹ ਵੀ ਵਧੀਆ ਕੀਤਾ ਇਹਨਾਂ ਨੇ, ਬਹੁਤ ਵਧੀਆ ਟ੍ਰੀਟਮੈਂਟ ਕੀਤਾ।
ਡਾਕਟਰ ਸਾਹਿਬ ਬਹੁਤ ਵਧੀਆ।
ਡਾਕਟਰ ਸਾਹਿਬ ਬਹੁਤ ਵਧੀਆ ਹੈ ਬੰਦੇ, ਉਹਨਾਂ ਨੇ ਖੁਦ ਆਪ ਆ ਕੇ ਹੈਂਡਲ ਕੀਤਾ ਸਾਰਾ। ਹਾਂਜੀ।
ਤੇ ਤੁਹਾਨੂੰ ਜਦੋਂ ਪ੍ਰੋਬਲਮ ਹੋਈ ਤੇ ਕਿੱਦਾਂ ਦਾ ਹੋਇਆ ਜੀ?
ਮੈਂ ਜ਼ਬਾਨ ਥੋੜਾ ਜਾਪਣੀ। ਜਿਹੜਾ ਮਤਲਬ ਤੇ ਜ਼ਬਾਨ ਸਹੀ ਚੱਲਦੀ, ਉਹ ਮੈਂ ਇੱਥੇ ਆਇਆ ਮੈਨੂੰ।
ਤੇ ਕਿੰਨੇ ਕੁ ਦਿਨ ਚ ਡਿਸਚਾਰਜ ਹੋ ਗਏ?
4 ਦਿਨ ਹੋ ਗਏ।
4 ਦਿਨ ਚ?
ਹਾਂ।
ਤੇ ਟ੍ਰੀਟਮੈਂਟ ਕਿੱਦਾਂ ਦਾ ਰਿਹਾ ਇਹਨਾਂ ਦਾ?
ਬਹੁਤ ਵਧੀਆ, ਵਧੀਆ, ਵਧੀਆ।
ਹੁਣ ਬਿਲਕੁਲ ਠੀਕ ਮਹਿਸੂਸ
ਹਾਂ, ਬਿਲਕੁਲ।
ਬੂਟਾ ਸਿੰਘ ਜੀ।
ਤੇ ਕਿੱਥੋਂ ਆਏ ਜੀ?
ਪੰਡੋਰੀ ਵੜੈਚ ਤੋਂ ਜੀ।
ਤੇ ਕੀ ਪ੍ਰੋਬਲਮ ਕੀ ਸੀ ਇਹਨਾਂ ਨੂੰ?
ਡੈਡੀ ਦੇ ਸਾਈਡ ਦੇ ਮਤਲਬ ਪਾਸਾ ਖਲੋ ਗਿਆ ਇਹਨਾਂ ਦਾ, ਬ੍ਰੇਨ 'ਚ ਨਾੜੀ ਫਟ ਗਈ ਇੱਧਰ।
ਠੀਕ ਹੈ।
ਹਾਂਜੀ।
ਤੇ ਹੁਣ ਕਿੱਦਾਂ ਦਾ ਹੈਗਾ ਜੀ?
ਹੁਣ ਠੀਕ ਹੈ, ਨਾਰਮਲ ਨੇ।
ਦਵਾਈਆਂ ਦੇ ਨਾਲ ਹੀ?
ਹਾਂਜੀ, 3-4 ਦਿਨ ਹੀ ਲੱਗੇ ਜੀ। ਹਾਂਜੀ, ਇਹੋ ਕਹਿਣਾ ਚਾਹਾਂਗੇ ਵੀ ਮਹਾਜਨ medcity ਹਸਪੀਟਲ ਬਹੁਤ ਵਧੀਆ, ਸਟਾਫ ਵੀ ਮਤਲਬ ਪੂਰਾ ਧਿਆਨ ਰੱਖਦਾ ਸਾਨੂੰ, ਮਤਲਬ ਇੱਥੇ ਰਹਿਣ ਦੀ ਵੀ ਨਹੀਂ ਲੋੜ ਪੈਂਦੀ ਵੀ ਮਰੀਜ਼ ਦਾ ਪੂਰਾ ਧਿਆਨ ਰੱਖਦੇ ਨੇ ਉਹ।
ਆਪ ਹੀ ਧਿਆਨ ਰੱਖਦੇ?
ਹਾਂਜੀ।
ਹੁਣ ਬਿਲਕੁਲ ਠੀਕ ਹੈ ਪੇਸ਼ੈਂਟ ਤੁਹਾਡੇ?
ਹਾਂਜੀ, ਬਿਲਕੁਲ ਠੀਕ ਹੈ, ਹੁਣ ਅਸੀਂ ਛੁੱਟੀ ਲੈ ਕੇ ਜਾ ਰਹੇ ਹਾਂ ਬਸ।
ਸਿਰ ਵੀ ਬਹੁਤ ਬਹੁਤ ਬੁਰਾ ਹੈ ਸਿਰ ਦੀ। ਹੁਣ ਪਤਾ ਲੱਗਾ, ਸਮਝ ਲੱਗੀ, ਸਿਰ ਨੂੰ ਡਿੱਗ ਪਿਆ, ਡਿੱਗ ਪਿਆ।
ਉਹ ਕਹਿੰਦੇ ਪਾਸਾ ਖਲੋ ਗਿਆ ਸੀ ਤੁਹਾਡਾ।
ਇਹ ਬਚਾਅ ਹੋ ਗਿਆ ਜੇ ਹੋਇਆ ਹੋਈ ਆਪ ਦੀ ਦੀ ਚਾਹ ਕਰੀ ਸੀ ਬਾਹਰ।
ਹੁਣ ਠੀਕ ਹੈ ਬਿਲਕੁਲ?
ਆਪਣੇ ਆਪ ਜਾਂਦੀ ਹੈ ਤਾਂ ਥੋੜੀ ਜਾਂਦੀ ਇੱਕ ਡਿੱਗਦੀ ਹੈ, ਕੜਾਪ ਕਰਦੀ ਦਿੰਦੀ ਹੈ। ਇਹ ਵੀ ਥੋੜਾ ਜਿਹਾ ਹੋ ਗਿਆ ਠੀਕ ਤਾਂ ਵੈਸੇ।
ਜੀ, ਸਾਡੇ ਕੋਲ ਇੱਕ ਬਲਦੇਵ ਸਿੰਘ ਪੇਸ਼ੈਂਟ ਸੀ, ਇੱਕ ਜਸਬੀਰ ਸਿੰਘ ਆਏ ਸੀ। ਦੋਨਾਂ ਦੇ ਦਿਮਾਗ 'ਚ ਕਲੋਟ ਸੀ, ਠੀਕ ਹੈ ਜੀ। ਦੋਨਾਂ ਦੇ ਐਕਸੀਡੈਂਟ ਹੋਏ ਸੀ ਤੇ ਅਸੀਂ ਉਹਨਾਂ ਦੇ ਇਲਾਜ ਬੜੀ ਵਧੀਆ ਤਰ੍ਹਾਂ ਕੀਤੇ, ਜਿਹਦੇ ਨਾਲ ਵੀ ਉਹਨਾਂ ਦੇ ਕਲੋਟ ਜਿਹੜੇ ਸੀ ਉਹ ਮੈਡੀਸਨ ਦੇ ਨਾਲ ਹੀ ਅਸੀਂ ਸਾਰੇ ਠੀਕ ਕੀਤੇ ਨੇ। ਬੜੀ ਵਧੀਆ ਫੀਲ ਕਰਦੇ ਪਏ ਨੇ ਉਹ, ਬੜੇ ਸੈਟੀਸਫਾਈ ਨੇ ਸਾਡੇ ਕੋਲੋਂ ਇੱਥੋਂ ਹੋ ਗਏ। ਮਹਾਜਨ medcity ਚ ਆ ਕੇ ਬੜੇ ਖੁਸ਼ ਹੋਏ ਨੇ।
ਬ੍ਰੇਨ ਦੇ ਕਲਾਊਡ ਦਾ ਆਪਰੇਟ ਕੀਤਾ ਸੀ ਜਾਂ ਉਦਾਂ ਹੀ ਠੀਕ ਹੋਇਆ?
ਵਿਦਆਊਟ ਆਪਰੇਸ਼ਨ ਅਸੀਂ ਵਿਦਆਊਟ ਆਪਰੇਸ਼ਨ ਮੈਡੀਸਨ ਇੰਜੈਕਸ਼ਨ ਨਾਲ ਹੀ ਅਸੀਂ ਉਹਨਾਂ ਦਾ ਟ੍ਰੀਟਮੈਂਟ ਕੀਤਾ।
ਤੇ ਹੁਣ ਅੱਜ ਉਹਨਾਂ ਨੂੰ ਆਪਾਂ ਡਿਸਚਾਰਜ ਕਰ ਦਿੱਤਾ ਵਾ।
ਕਲਾਉਡ ਬਿਲਕੁਲ ਕਲੀਅਰ ਹੋ ਗਿਆ?
ਹਾਂਜੀ, ਕਲਾਊਡ ਬਿਲਕੁਲ ਕਲੀਅਰ ਹੋ ਗਏ ਨੇ।
ਇਹ ਕਲਾਉਡ ਹੋ ਕਿਉਂ ਜਾਂਦਾ ਬ੍ਰੇਨ ਦੇ ਵਿੱਚ?
ਇਹ ਜਦੋਂ ਐਕਸੀਡੈਂਟ ਹੁੰਦਾ, ਰੋਡ ਹਾਦਸੇ ਹੁੰਦੇ ਨੇ, ਜਾਂ ਘਰੇ ਕੋਈ ਬੱਚੇ ਹੋ ਗਿਆ ਜਾਂ ਕੋਈ ਬਜ਼ੁਰਗ ਕਿਸੇ ਵੇਲੇ ਛੱਤ ਤੋਂ ਡਿੱਗ ਜਾਂਦਾ ਤੇ ਉਹ ਡਿੱਗਣ ਦੇ ਕਰਕੇ, ਸੱਟ ਲੱਗਣ ਦਾ ਕਰਕੇ ਉਹਨਾਂ ਦੇ ਦਿਮਾਗ 'ਚ ਕਲੋਟ ਬਣ ਜਾਂਦਾ, ਬਲੱਡ ਜਿਹੜਾ ਉਹ ਇਕੱਠਾ ਹੋ ਜਾਂਦਾ ਵਾ, ਉਹਨੂੰ ਕਲੋਟ ਕਹਿ ਦਿੰਦੇ ਆਪਾਂ। ਇਹ ਸਾਡੇ ਵਾਸਤੇ ਬਹੁਤ ਹਾਨੀਕਾਰਕ ਆ ਸਰੀਰ ਵਾਸਤੇ। ਮਤਲਬ ਜੇ ਆਪਾਂ ਟਾਈਮ ਨਾਲ ਡਾਕਟਰ ਦੇ ਕੋਲ ਆਪਾਂ ਪਹੁੰਚ ਜਾਂਦੇ ਹਾਂ, ਆਪਾਂ ਟਾਈਮ ਨਾਲ ਇਲਾਜ ਕਰਾ ਲੈਂਦੇ ਹਾਂ ਤੇ ਕਲੋਟ ਜਿਹੜਾ ਉਹ ਬਿਲਕੁਲ ਠੀਕ ਹੋ ਜਾਂਦਾ, ਦਵਾਈਆਂ ਤੇ ਹੀ, ਇੰਜੈਕਸ਼ਨਾਂ ਤੇ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ।
ਤੇ ਇਹਦੇ ਵਿੱਚ ਅਗਰ ਕਲਾਉਡ ਕਲੀਅਰ ਨਾ ਹੋਵੇ ਤਾਂ ਮਰੀਜ਼ ਦੀ ਜਾਨ ਵੀ ਜਾ ਸਕਦੀ?
ਜਾ ਸਕਦੀ ਹੈ ਜੀ, ਜਾ ਸਕਦੀ। ਟਾਈਮ ਤੋਂ ਜੇ ਅਗਰ ਆਪਾਂ 24 ਤੋਂ 72 ਘੰਟਿਆਂ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਜਾਂਦੇ ਹਾਂ ਹਸਪੀਟਲ, ਵਧੀਆ ਡਾਕਟਰ ਕੋਲ ਜਾ ਕੇ ਆਪਾਂ ਇਲਾਜ ਕਰਾ ਲੈਂਦੇ ਹਾਂ, ਤਾਂ ਫਿਰ ਆਪਣੀ ਜਾਨ ਵੀ ਬਚ ਸਕਦੀ ਹੈ ਤੇ ਆਪਣਾ ਇਲਾਜ ਵੀ ਹੋ ਸਕਦਾ, ਟਰੀਟਮੈਂਟ ਵੀ ਹੋ ਸਕਦਾ।